ਪੜ੍ਹਿਆ ਆ ਨਾ, ਉਹਨਾਂ ਨੇ ਅੱਜ ਤੱਕ ਕਦੀ ਉਹਨਾਂ ਦੀ ਹੋਂਦ ਦਾ ਜਾਂ ਆਪਣੇ ਆਪ ਨੂੰ ਅੰਬੇਦਕਰਵਾਦੀ ਨਹੀਂ ਕਿਹਾ ਕਿ ਹਾਂ ਵੀ ਅਸੀਂ ਅੰਬੇਦਕਰਵਾਦੀ ਹਾਂ। ਅੰਬੇਦਕਰਵਾਦੀ ਅਸਲ 'ਚ ਮੇਰੇ ਹਿਸਾਬ ਨਾਲ ਉਹ ਬੰਦਾ ਆ ਜਿਹਨੇ ਆਪਣੇ ਆਪ ਨੂੰ ਅੰਧ ਵਿਸ਼ਵਾਸ ਤੋਂ ਦੂਰ ਰੱਖਿਆ ਤੇ ਆਪਣੇ ਆਪ ਨੂੰ ਸ਼ਿਕਸ਼ਾ ਦੇ ਕਰੀਬ ਰੱਖਿਆ, ਕਿਉਂਕਿ ਡਾਕਟਰ ਅੰਬੇਡਕਰ ਦਾ ਕਹਿਣਾ ਸੀਗਾ ਕਿ ਸ਼ਿਕਸ਼ਾ ਇੱਕ ਐਸੀ ਸ਼ੇਰਨੀ ਦਾ ਦੁੱਧ ਆ ਕਿ ਜਿਹੜਾ ਵੀ ਪੀਊਗਾ ਤੇ ਉਹ ਦਹਾੜੇਗਾ। ਕਿਉਂਕਿ ਡਾਕਟਰ BR Ambedkar ਨੇ ਅਗਰ 32 ਡਿਗਰੀਆਂ ਲਿੱਤੀਆਂ ਸੀਗੀਆਂ ਤੇ ਅੱਜ ਤੱਕ ਮੈਂ ਕਹਿੰਦੀ ਹਾਂ ਕਿ ਜੇਕਰ ਕੋਈ ਇੱਕ ਡਿਗਰੀ ਵੀ ਲੈ ਕੇ ਬਹਿੰਦਾ ਨਾ, ਤਾਂ ਆਪਣੇ ਆਪ ਨੂੰ ਪਤਾ ਨਹੀਂ ਬੜਾ ਫੰਨੇ ਖਾਂ ਸਮਝਦਾ ਕਿ ਯਾਰ ਮੇਰੇ ਵਰਗਾ ਕੋਈ ਪੜ੍ਹਿਆ ਲਿਖਿਆ ਨਹੀਂ। ਪਰ ਇੱਦਾਂ ਨਹੀਂ ਹੁੰਦਾ, ਆਪਣੇ ਆਪ ਦੇ ਵਿੱਚ ਹਮੇਸ਼ਾ ਹਲੀਮੀ ਨਾਲ ਰਹਿਣਾ। ਡਾਕਟਰ BR Ambedkar ਨੇ ਡਾਕਟਰ ਇਨ ਸਾਇੰਸ ਕੀਤੀ ਸੀਗੀ, ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਹੋਰ ਨੇ ਕੀਤੀ ਆ। ਏਡੀ ਵੱਡੀ ਡਿਗਰੀ ਲੈਣ ਤੋਂ ਬਾਅਦ, ਫਿਰ ਉਸ ਤੋਂ ਬਾਅਦ ਸੰਵਿਧਾਨ ਏਡੀ ਵੱਡੀ ਦੇਣ, ਮੇਰੇ ਹਿਸਾਬ ਨਾਲ ਉਹ ਇੱਕ ਮਹਾਗ੍ਰੰਥ ਆ ਜੋ ਪੂਰੇ ਦੇਸ਼ ਨੂੰ ਦਿੱਤਾ ਗਿਆ ਆ, ਜਿਹਦੇ ਹਿਸਾਬ ਦੇ ਨਾਲ ਸਾਡੇ ਦੇਸ਼ ਦਾ ਸਿਸਟਮ ਚੱਲਦਾ ਪਿਆ ਆ। ਸਾਨੂੰ ਉਹਨੂੰ ਜ਼ਿਆਦਾ ਪੂਜਣਾ ਚਾਹੀਦਾ, ਮੀਨਸ ਕਿ ਉਹਦੀ ਰਿਸਪੈਕਟ ਕਰਨੀ ਚਾਹੀਦੀ ਆ, ਜਾਂ ਸਾਨੂੰ ਜਿਹੜੇ ਬਾਕੀ, ਸਾਨੂੰ ਤੇ ਧਰਮ ਨੂੰ ਅਟੈਂਪਟ ਕਰਨ ਦਾ ਵੀ ਹੱਕ ਨਹੀਂ ਸੀ, ਮੰਦਰਾਂ 'ਚ ਜਾਣ ਦਾ ਹੱਕ ਨਹੀਂ ਸੀ। ਜਿਸ ਇਨਸਾਨ ਨੇ, ਜਿਸ ਮਹਾਨਾਇਕ ਨੇ ਸਾਨੂੰ ਹੱਕ ਲੈ ਕੇ ਦਿੱਤੇ ਆ, ਜਿਸ ਮਹਾਨਾਇਕ ਨੇ ਸਾਨੂੰ ਇਨਸਾਨ ਕਹਾਉਣ ਦਾ ਹੱਕ ਦਿੱਤਾ ਹੈ, ਸਾਨੂੰ ਉਹਨਾਂ ਬਾਰੇ ਨਹੀਂ ਪਤਾ।
1000 ਰੁਪਈਆ ਦੇ ਦੇਣਾ, ਇਹ ਵਿਕ ਜਾਂਦੇ ਆ, ਇਹ ਵਿਕ ਜਾਂਦੇ ਆ ਸਰਦਾਰ ਜੀ। ਹੁਣ ਸਰਪੰਚੀ ਆ ਜਾਣੀ ਆ, ਇਹਨਾਂ ਫੇਰ ਸ਼ਰਾਬ ਲੈਣੀ ਆ, ਇਹਨਾਂ ਫੇਰ ਵਿਕਣਾ। ਪਰ ਇਹਨਾਂ ਨੂੰ ਇਸ ਗੱਲ ਤੇ ਸੋਚਣਾ ਚਾਹੀਦਾ ਵੀ ਸਾਡੇ ਨਾਲ ਕੀ ਸਰਕਾਰ ਕਰਦੀ ਆ। ਜੇ ਆਹ ਕਾਂਗਰਸ ਦੀ ਆਈ ਸਰਕਾਰ, ਉਹਨਾਂ ਵੀ ਸਾਨੂੰ ਮਾਂਜ ਕੇ ਰੱਖਤਾ, ਅਕਾਲੀਆਂ ਦੀ ਆਈ, ਉਹਨਾਂ ਸਾਡੇ ਬੰਦਿਆਂ ਨੂੰ ਨਸ਼ੇ ਲਾਤੇ ਆ। ਉਹਨਾਂ ਨਸ਼ੇ ਲਾਤੇ, ਸਾਡੇ ਬੱਚੇ ਧੱਕੇ ਖਾਂਦੇ ਫਿਰਦੇ। ਜੇ ਨਹੀਂ ਉਹਨਾਂ ਕੋਲ ਪੈਸੇ ਹੁੰਦੇ, ਸਾਡੇ ਕਿਰਪਾਨਾਂ ਲੈ ਕੇ ਧੌਣ ਤੇ ਰੱਖਦੇ, ਲਿਆਓ ਦਓ। ਅਸੀਂ ਕਿੱਥੋਂ ਦੇਣੇ ਆ? ਅਸੀਂ ਕਿਤੇ ਨੌਕਰੀ ਤੇ ਨਹੀਂ ਲੱਗੇ, ਅਸੀਂ ਦਿਹਾੜੀਦਾਰ ਕਰਦੇ ਆ ਬੱਚੇ। ਦੂਜਾ ਕੰਮ ਇਹ ਆ ਜੀ, ਤੀਜੀ ਧਿਰ ਇਹਨਾਂ ਨੇ ਲਿਆਂਦੀ, ਤੀਜੀ ਧਿਰ ਲਿਆਓ ਸਰਦਾਰ ਜੀ। ਤੀਜੀ ਧਿਰ ਨੇ ਮਾਂਜਾ ਫੇਰ ਕੇ ਰੱਖਤਾ, ਇਹਨਾਂ ਬਣਾਤਾ ਬੀਬੀਆਂ ਨੂੰ, ਆਂਹਦਾ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦਊਂਗਾ ਜੀ ਆ ਰਸੋਈ ਦਾ। ਇਹ ਹੁਣ ਬੀਬੀਆਂ ਹਜ਼ਾਰ ਹਜ਼ਾਰ ਤੇ ਵੋਟਾਂ ਪਾਤੀਆਂ ਝਾੜੂ ਵਾਲਿਆਂ ਨੂੰ। ਇਹ ਕੰਮ ਇਹ ਕਰਦੇ ਜੋ, ਜਿੱਥੇ ਮੇਰੀ ਭੈਣ ਬੋਲੀ ਆ, ਇਹ ਕਦੀ ਵੀ ਨਾ ਤੁਰਨਗੇ, ਭਾਵੇਂ ਇਹਨਾਂ ਨੂੰ ਗੋਲੀ ਦਾ ਹੁਕਮ ਹੋ ਜੇ, ਇਹ ਕੋਈ ਵੀ ਨਾ ਤੁਰੂਗਾ। ਇਹਨਾਂ ਵੋਟਾਂ ਨਹੀਂ ਜੋ ਪਾਉਣੀਆਂ, ਐਵੇਂ ਨਾ ਜਾਇਓ। ਮੈਂ ਆਹ ਸਰਪੰਚ ਜੰਦਰ ਸਿੰਘ ਇੱਥੇ ਖਲੋਤਾ, ਇਹਨੂੰ ਮੈਂ ਦੋ ਵਾਰਾਂ ਸਰਦਾਰ ਭੈਣ ਜੀ ਜਿਤਾਇਆ, ਇਹਨੇ ਅਖੀਰੀ ਮੇਰੇ ਤੇ ਪਰਚਾ ਕਰਾਇਆ। ਪਰਚਾ ਕਰਾਇਆ ਕਿਉਂ? ਮੈਂ ਇੱਥੇ ਆਪਣੀ ਭੁੱਖ ਬਦਲੇ ਬੋਲਿਆ ਹਾਂ, ਚਲੋ ਆਹ ਲੱਗੀ ਆ ਕਰੋਨਾ ਸੀ। ਮੈਂ ਕਿਹਾ ਸਾਨੂੰ ਦਿਹਾੜੀ ਨਹੀਂ ਲੱਭਦੀ, ਸਾਡੇ ਬੱਚੇ ਬਾਹਰ ਜਾਣਗੇ, ਕੰਮ ਕਰਨਗੇ, ਸਾਨੂੰ ਸਰਕਾਰ ਜਿਹੜੀ ਆ ਜਾਂ ਕੁਝ ਦੇਵੇ। ਇਹਨੇ ਇਸ ਕੰਮ ਦੇ ਬਦਲੇ ਮੈਨੂੰ ਸਰਦਾਰ ਜੀ ਇਹਨੇ ਫੜਾਇਆ ਆ ਕੰਘੀ। ਮੇਰੇ ਮਗਰ ਕੋਈ ਬੰਦਾ ਨਹੀਂ ਗਿਆ, ਮੇਰੇ ਮਗਰ ਸਿਰਫ ਇੱਕ ਮੇਰਾ ਭਰਾ ਗਿਆ, ਭਤੀਜਾ, ਤੇ ਇੱਕ ਮੇਰਾ ਭਰਾ ਬਣਿਆ ਜੱਟ ਹੋ ਗਿਆ। ਕਿਸੇ ਬੰਦੇ ਨੇ ਹੰਗਾਰਾ ਨਹੀਂ ਫੜਿਆ ਵੀ ਇਹਨੇ ਗਾਲ ਕੱਢੀ ਆ, ਇਹਨੇ ਝੂਠਾ ਮੇਰੇ ਤੇ ਇਲਜ਼ਾਮ ਲਾ ਕੇ ਮੈਨੂੰ ਫੜਾਇਆ।
ਕੋਲੋਂ 5-5 ਲੱਖ ਰੁਪਏ ਦਾ ਚੈੱਕ ਤੇ ਜ਼ਖਮੀਆਂ ਨੂੰ 50-50 ਹਜ਼ਾਰ ਰੁਪਇਆ ਦਵਾਇਆ।
ਤੇ ਜੇ ਕਿਸੇ ਗਰੀਬ ਦਾ ਘਰ ਟੁੱਟਾ ਸੀ, ਇਹਨਾਂ ਦੇ ਆਰਡਰ ਹੈ, ਇਹਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੀ ਛੱਤ ਵੀ ਪਵਾਈ ਗਈ। ਤੇ ਮੇਰੀ ਇਹੀ ਬੇਨਤੀ ਹੈ ਕਿ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਦੇ ਨਾਲ ਮੋਢੇ ਨਾਲ ਮੋਢੇ ਲਾ ਕੇ ਜੁੜੋ ਤੇ ਜਿੱਥੇ ਵੀ ਸਾਡੀ ਲੋੜ ਪਏਗੀ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਹਾਂ। ਸਾਰਿਆਂ ਨੂੰ ਜੈ ਭੀਮ, ਜੈ ਸੰਵਿਧਾਨ।
ਤੇ ਸਾਡੇ ਵਿੱਚ ਸਾਡੇ ਮੁੱਖ ਸੰਚਾਲਕ ਸ਼੍ਰੀ ਅਨਿਲ ਹੰਸ ਜੀ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਮੈਂ ਇਹੀ ਕਹਿਣਾ ਚਾਹੁੰਦੀ ਕਿ ਆਪਾਂ ਭੀੜ ਨਹੀਂ ਇਕੱਠੀ ਕਰਨਾ ਚਾਹੁੰਦੇ ਕਿ ਅੱਜ ਆਪਾਂ ਤੁਹਾਨੂੰ ਕਹਿ ਦਈਏ ਸਾਡਾ ਮੋਰਚਾ ਆਹ ਕਰਦਾ। ਆਪਾਂ ਕਹਿਣਾ ਚਾਹੁੰਦੇ ਹਾਂ ਕਿ ਜਾਗਣਾ ਵੀ ਤੁਹਾਨੂੰ ਪੈਣਾ ਵਾ। ਅਸੀਂ ਅੱਜ ਤੁਹਾਨੂੰ ਅਨਿਲ ਹੰਸ ਜੀ ਦੇ ਨਾਲ ਤੇ ਤੁਹਾਨੂੰ ਮਿਲਾਉਣ ਡੇ, ਪਰ ਕੁਛ ਆਪ ਵੀ ਤੇ ਕਰਨਾ ਪੈਣਾ। ਉਹਨਾਂ ਨੇ ਕੁਛ ਨਹੀਂ ਕਰਨਾ ਹੈਗਾ, ਕੁਛ ਆਪਾਂ ਨੂੰ ਵੀ ਕਰਨਾ ਪੈਣਾ। ਜੇ ਆਪਾਂ ਸ਼ਹੀਦੀ ਦਿਹਾੜੇ ਯਾਦ ਰੱਖਦੇ ਹਾਂ ਤੇ ਸਾਨੂੰ ਬਾਬਾ ਸਾਹਿਬ ਦੀਆਂ ਵੀ ਕੁਰਬਾਨੀਆਂ ਯਾਦ ਰੱਖਣੀਆਂ ਚਾਹੀਦੀਆਂ। ਉਹਨਾਂ ਨੇ ਵੀ ਬੱਚੇ ਵਾਰੇ ਆ ਸਾਡੇ ਵਾਸਤੇ। ਅੱਜ ਆਪਾਂ ਉਹਨਾਂ ਦੀਆਂ ਕੁਰਬਾਨੀਆਂ ਨਾ ਭੁੱਲੀਏ। ਜਿੱਦਾਂ ਕਿ ਹੁਣੇ ਦੱਸ ਕੇ ਗਏ ਬਲਵਿੰਦਰ ਸਹੋਤਾ ਜੀ ਕਿ ਨੀਰੂ ਬਾਜਵਾ ਦੇ ਉੱਤੇ ਪਰਚਾ ਕਰਾਇਆ, ਜੋ ਕਿ ਸਾਨੂੰ ਅਨਿਲ ਹੰਸ ਜੀ ਦਾ ਆਦੇਸ਼ ਸੀਗਾ ਕਿ ਇਹਨਾਂ ਨੇ ਸਾਡੇ ਸਮਾਜ ਦੇ ਉੱਤੇ ਟਿੱਪਣੀ ਕੀਤੀ ਆ, ਜਾਤੀ ਸ਼ਬਦ ਬੋਲਦੀ ਪਈ ਹੈ। ਉਹਦੇ ਵਿੱਚ ਮੈਂ ਭੁੱਖ ਹੜਤਾਲ ਤੇ 5 ਦਿਨ ਰਹੀ ਆ। ਤੇ ਇਹਦੇ ਵਿੱਚ ਮੈਂ ਆਪਣੇ ਭਰਾਵਾਂ ਨੂੰ, ਆਪਣੀਆਂ ਭੈਣਾਂ ਨੂੰ ਖਾਸ ਕਰ ਕਹਿਣਾ ਚਾਹੁੰਦੀ ਹਾਂ ਕਿ ਪਿੰਡਾਂ ਚੋਂ ਨਿਕਲੋ, ਘਰਾਂ ਚੋਂ ਨਿਕਲੋ। ਜਿੱਦਾਂ ਆਪਾਂ ਕਾਂਗਰਸਾਂ ਦੀਆਂ ਰੈਲੀਆਂ, ਉੱਦਾਂ ਸਾਨੂੰ ਆਪਣੇ ਵੀ ਸਮਾਜ ਦੇ ਨਾਲ ਚੱਲਣਾ ਚਾਹੀਦਾ ਵਾ। ਤੇ ਜਿੱਦਾਂ ਸਾਡੇ ਰਹਿਬਰਾਂ ਦੀਆਂ ਸ਼ਹੀਦੀ ਦਿਹਾੜੇ ਚੱਲਦੇ ਪਏ ਆ, ਸਾਰਾ ਕੁਝ ਮਨਾਉਣੇ ਵੀ ਚਾਹੀਦੇ, ਆਪਾਂ ਨਹੀਂ ਕਹਿੰਦੇ, ਪਰ ਪੋਲੀਟੀਕਲ ਲਾਈਨਾਂ ਤੋਂ ਬਾਹਰ ਹੋ ਜਾਓ। ਸਾਡੇ ਵਾਸਤੇ ਕੁਝ ਨਹੀਂ, ਇਹਨਾਂ ਨੇ ਸਾਡੇ ਕੋਲ ਹੱਕ ਖੋਏ, ਦਿੱਤੇ ਨਹੀਂ ਆ। ਬਾਬਾ ਸਾਹਿਬ ਨੇ ਜੋ ਸਾਨੂੰ ਲੈ ਕੇ ਦਿੱਤਾ, ਉਹਨਾਂ ਦੇ ਉੱਤੇ ਚੱਲੀਏ। ਬੜੇ ਚਿਰ ਦੇ ਆਪਾਂ ਇਹਨਾਂ ਦੇ ਮਗਰ ਲੱਗੇ ਹੋਏ ਆ, ਕਦੀ ਅਕਾਲੀਆਂ ਦੇ ਚੱਲ ਜਾਂਦੇ ਹੋ, ਕਦੀ ਕਾਂਗਰਸ। ਅਸੀਂ ਇਹ ਨਹੀਂ ਕਹਿੰਦੇ ਤੁਸੀਂ ਸਾਡੇ ਨਾਲ ਹੀ ਜੁੜੋ, ਆਪਾਂ ਕਹਿੰਦੇ ਕਿ ਜਾਗੋ, ਸਾਡੇ ਸੰਵਿਧਾਨ ਤੇ ਡਾਕੇ ਪੈਣ ਡੇ, ਉਹਨਾਂ ਨੂੰ ਬਚਾਉਣ ਵਾਸਤੇ ਤੇ ਜਾਗੋ। ਨਹੀਂ ਅੱਜ ਨਾ ਜਾਗੇ, ਕਦੇ ਨਹੀਂ ਜਾਗੋਗੇ।
ਕੀਤਾ ਕਿ ਮੈਂ ਗਰੀਬ ਕਿਸੇ ਨੂੰ ਦੇਣਾ ਨਹੀਂ ਕੁਛ ਵੀ, ਨਾ ਮੈਂ ਸਕਾਲਰਸ਼ਿਪ ਦੇਣੀ ਆ ਤੇ ਨਾ ਹੀ ਮੈਂ ਕੋਈ ਕੁਰਸੀ ਦੇਣੀ ਹੈ। ਮਾਨ ਸਰਕਾਰ ਦਾ ਇਹ ਵਾਅਦਾ ਵਾ। ਤੇ ਹੁਣ ਤੁਸੀਂ ਇਹ ਸੋਚਣਾ ਵਾ ਕਿ ਦੁਬਾਰੇ ਮਾਨ ਸਰਕਾਰ ਨੂੰ ਅੱਗੇ ਲੈ ਕੇ ਆਉਣਾ ਕਿ ਦੂਜੀ ਸਰਕਾਰ ਨੂੰ ਕਿਸੇ ਨੇ ਚੌਥੀ ਪੀੜ੍ਹੀ ਲੈ ਕੇ ਆਉਣੀ ਹੈ। ਸਾਥੀਓ, ਸਾਡੇ ਕੋਲ ਸਭ ਕੁਝ ਹੈਗਾ ਵਾ, ਨੌਕਰੀ ਵੀ ਮਾਲਕ ਨੇ ਦਿੱਤੀ ਆ, ਤੇ ਪਰ ਸਾਨੂੰ ਆਉਣ ਵਾਲੇ ਸਮਾਜ ਦੀ ਇੰਨੀ ਕੁ ਚਿੰਤਾ ਵਾ ਕਿ ਜੇਕਰ ਅੱਜ ਸਾਡੇ 32-33 ਐਮਐਲਏ ਆ, ਉਹਨਾਂ ਨੂੰ ਮਾਨ ਸਰਕਾਰ ਨੇ ਨੱਕ ਦੀ ਨਕੇਲ ਵਿੱਚ ਰੱਖਿਆ, ਉਹ ਸਾਡੇ ਹੱਕਾਂ ਵਾਸਤੇ ਬੋਲਦੇ ਨਹੀਂ। ਤੇ ਆਉਣ ਵਾਲਾ ਕੋਈ ਇਹੋ ਜਿਹਾ ਸਾਡਾ ਮੰਤਰੀ ਐਮਐਲਏ ਉੱਠੇ ਜਿਹੜਾ ਸਾਡੇ ਹੱਕਾਂ ਵਾਸਤੇ ਬੋਲੇ, ਸਾਡੇ ਸਮਾਜ ਵਾਸਤੇ ਬੋਲੇ, ਮਾਨ ਸਾਹਿਬ, ਆਹ ਸਾਡਾ ਹੱਕ ਬਣਦਾ, ਅਸੀਂ ਤੈਨੂੰ ਤਾਂ ਅਗਲੀ ਵਾਰ ਵੋਟ ਪਾਵਾਂਗੇ ਜੇ ਸਾਡਾ ਹੱਕ ਦਵੇਂਗਾ, ਤੇ ਫਿਰ ਇਹ ਕੰਮ ਹੋ ਸਕਦਾ ਜੇ ਸਾਥੀਓ। ਜੇਕਰ ਤੁਸੀਂ ਇਹ ਚੀਜ਼ ਨਹੀਂ ਬੋਲੋਗੇ ਤੇ ਮਾਨ ਸਰਕਾਰ ਸੁੱਤੀ ਪਈ ਆ। ਇਹਨਾਂ ਆਉਣ ਵਾਲੀ ਸਰਕਾਰ ਕਿਸੇ ਨਾ ਕਿਸੇ ਨਾਲ, ਇਹਨਾਂ ਨੂੰ ਪਤਾ ਵੀ ਅਗਲੀ ਵਾਰ ਸਾਨੂੰ ਵੋਟਾਂ ਨਹੀਂ ਪੈਣੀਆਂ, ਇਹ ਚਾਹੇ ਕਾਂਗਰਸ ਨਾਲ ਗੰਢ ਜੋੜ ਕਰਨਗੇ, ਚਾਹੇ ਅਕਾਲੀਆਂ ਨਾਲ ਕਰਨਗੇ, ਆਪਣੀ ਅਗਲੀਆਂ ਸਰਕਾਰ ਇਹ ਫੇਰ ਬਣਾ ਦੇਣਗੇ ਤੇ ਜਿਹੜੀਆਂ ਸੀਟਾਂ ਇਹ ਸਭ ਖਾ ਜਾਣਗੇ ਮਾਨ ਸਰਕਾਰ। ਇਸ ਕਰਕੇ ਸਾਡਾ ਇਹੋ ਹੀ ਤੁਹਾਡੇ ਅੱਗੇ ਬੇਨਤੀ ਸਮਝ ਲਓ ਕਿ ਜੇਕਰ ਬੱਚਿਆਂ ਦਾ ਤੁਸੀਂ ਭਵਿੱਖ ਬਚਾਉਣਾ ਵਾ, ਤੇ ਤੁਹਾਨੂੰ ਆਪਣਾ ਜਿਹੜਾ ਮੁੱਦਾ ਚੁੱਕਣਾ ਪਊਗਾ। ਇਹ ਮੁੱਦਾ ਨਾ ਤੁਹਾਨੂੰ ਅਕਾਲੀ ਦਲ ਕਾਂਗਰਸ ਦੱਸੂਗੀ, ਨਾ ਤੁਹਾਨੂੰ ਬੀਜੇਪੀ ਵਾਲੀ ਦੱਸਣਗੇ, ਨਾ ਤੁਹਾਨੂੰ ਝਾੜੂ ਸਰਕਾਰ ਦੱਸੂਗੀ, ਨਾ ਤੁਹਾਨੂੰ ਕੋਈ ਦੂਜੀ ਕੋਈ ਸੰਸਥਾ ਦੱਸੂਗੀ ਤੁਹਾਡੇ ਹੱਕਾਂ ਬਾਰੇ, ਕਿਉਂਕਿ ਉਹ ਤੁਹਾਨੂੰ ਤੁਹਾਡੇ ਹੱਕਾਂ ਲਈ ਜਾਗਰੂਕ ਕਿਉਂ ਕਰਾਉਣਗੇ? ਮਾਨ ਸਰਕਾਰ ਨੇ ਤੇ ਅੱਜ ਤੱਕ ਮੋਹਾਲੀ ਮੋਰਚੇ ਨੂੰ ਕਿੰਨਾ ਚਿਰ ਲੱਗਾ ਹੋਇਆ, ਕਿੰਨੇ ਚੋਰ ਫੜੇ ਗਏ, ਕਿੰਨੇ ਸਾਹਮਣੇ ਆ ਗਏ, ਪਰ ਮਾਨ ਸਰਕਾਰ ਦੀ ਅੱਜ ਤੱਕ ਹਿੰਮਤ ਨਹੀਂ ਹੋਈ ਕਿ ਮੈਂ ਜਾ ਕੇ ਪਤਾ ਲੈ ਲਾਂ ਵੀ ਯਾਰ ਜਿਹੜੇ ਚੋਰਾਂ ਨੂੰ ਕਮ ਸੇ ਕਮ ਉਦੋਂ ਝੂਠਾ ਹੀ ਕਹਿੰਦਾ ਯਾਰ ਮੈਂ ਇਹਨੂੰ ਫਾਂਸੀ ਲਾ ਦੂੰਗਾ, ਯਾਰ ਸਜ਼ਾ ਦੇ ਦੂੰਗਾ, ਪਰ ਮਾਨ ਸਰਕਾਰ ਅੱਜ ਤੱਕ ਉਹਨਾਂ ਤੱਕ ਪਹੁੰਚਿਆ ਨਹੀਂ। ਇਹ ਮਾਨ ਸਰਕਾਰ ਦੀ ਇਹ ਸ਼ਹਿ ਆ।
ਅੱਜ ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਬਲਵਿੰਦਰ ਸਿੰਘ ਸਹੋਤਾ ਜੀ, ਸੀਨੀਅਰ ਮੀਤ ਪ੍ਰਧਾਨ ਪੰਜਾਬ BM3 ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਜੀ।
ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਉਹਦੇ ਬਾਰੇ ਦੱਸੋ ਜੀ।
ਅੱਜ ਜਿਹੜੀ ਮੀਟਿੰਗ ਭਾਰਤੀ BM3 ਮੋਰਚੇ ਵੱਲੋਂ ਕੀਤੀ ਗਈ ਆ ਜੀ, ਉਹ ਇਸ ਵਿਸ਼ੇ ਤੇ ਕੀਤੀ ਗਈ ਆ ਕਿ ਜਿਹੜੀ ਤੀਜੀ ਧਿਰ ਸਰਕਾਰ ਬਣਾਈ ਆ, ਕਾਫੀ ਗਰੀਬ ਸਮਾਜ ਨੇ ਆਪਣੇ ਬਲਬੂਤੇ ਤੇ ਬਣਾਈ ਸੀ ਕਿ 70 ਸਾਲ ਦੀ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਸਾਡਾ ਸਰਕਾਰਾਂ ਨੇ ਕੁਛ ਨਹੀਂ ਦਿੱਤਾ ਤੇ ਇਸ ਕਰਕੇ ਆਪਾਂ ਸਰਕਾਰ ਬਣਾਈ ਸੀ, ਪਰ ਇਹ ਸਰਕਾਰਾਂ ਨੇ ਉਹਨਾਂ ਤੋਂ ਵੀ ਦੂਰ ਜਾ ਸੁੱਟਿਆ ਗਰੀਬਾਂ ਨੂੰ। ਇਸ ਕਰਕੇ ਅਸੀਂ ਦੁਬਾਰਾ ਇਹ ਮੋਰਚਾ ਜਿਹੜਾ ਤਿਆਰ ਕਰ ਰਹੇ ਹਾਂ ਤੇ ਦੁਬਾਰੇ ਰਣਨੀਤੀ ਜਿਹੜੀ ਤਿਆਰ ਕਰ ਰਹੇ ਹਾਂ ਮੋਰਚਾ।
ਨਹੀਂ ਨਹੀਂ, ਹਾਂਜੀ ਸਰ, ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਹਲਕਾ ਖਡੂਰ ਸਾਹਿਬ ਦੇ ਵਿੱਚ ਜਿਹੜੀ ਮੀਟਿੰਗ ਕੀਤੀ ਗਈ ਹੈ, ਉਹਦੀ ਪ੍ਰਧਾਨਗੀ ਵਿਰਸਾ ਸਿੰਘ ਸਹੋਤਾ ਨੇ ਕੀਤੀ ਹੈ, ਜਿਹਦੇ ਵਿੱਚ ਖਾਸ ਤੌਰ ਤੇ ਬਲਵਿੰਦਰ ਸਿੰਘ ਸਹੋਤਾ, ਮੀਤ ਪ੍ਰਧਾਨ ਪੰਜਾਬ ਤੇ ਪੂਰੀ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਦੀ ਟੀਮ ਇੱਥੇ ਪਹੁੰਚੀ ਹੈ। ਅੱਜ ਦੀ ਮੀਟਿੰਗ ਦਾ ਜਿਹੜਾ ਮਕਸਦ ਸੀਗਾ, ਉਹ ਜੋ ਪੰਜਾਬ ਦੇ ਵਿੱਚ ਹਾਲਾਤ ਤੁਸੀਂ ਭਲੀ ਭਾਂਤੀ ਜਾਣਦੇ ਆ ਬਣੇ ਹੋਏ ਆ, ਨਾ ਤਾਂ ਲਾਅ ਐਂਡ ਆਰਡਰ ਪੰਜਾਬ ਦਾ ਸਹੀ ਆ, ਨਾ ਹੀ ਗਰੀਬਾਂ ਨੂੰ ਜੋ ਫੈਸਿਲਿਟੀ, ਜੋ ਵਾਅਦੇ ਇਹਨਾਂ ਨੇ ਝੂਠੇ ਕੀਤੇ ਸੀ ਉਹ ਮਿਲਦੇ ਪਏ ਆ, ਨਾ ਹੀ ਅੱਜ ਤੱਕ ਬੱਚਿਆਂ ਨੂੰ ਮੈਟ੍ਰਿਕ ਸਕਾਲਰਸ਼ਿਪ ਮਿਲੀ ਆ। ਉਹਦੇ ਬਾਰੇ ਜਿਹੜੇ ਅੱਜ ਪੂਰੇ ਪਿੰਡ ਦੇ ਵਿੱਚ, ਹਲਕਾ ਖਡੂਰ ਸਾਹਿਬ ਦੇ ਵਿੱਚ ਜਿੰਨੇ ਵੀ ਲੋਕ ਸਭਾ ਮੈਂਬਰ ਸੀਗੇ, ਉਹਨਾਂ ਦੇ ਨਾਲ ਇੱਕ ਖਾਸ ਮੀਟਿੰਗ ਕੀਤੀ ਗਈ ਆ ਤੇ 2024 ਦੇ ਵਿੱਚ ਜਿਹੜੇ ਆਉਣ ਵਾਲੀਆਂ ਚੋਣਾਂ ਹੈਗੀਆਂ, ਉਹਨਾਂ ਦੀ ਰਣਨੀਤੀ ਤਿਆਰ ਕੀਤੀ ਗਈ।
ਇਸ ਤੋਂ ਇਲਾਵਾ ਕੀ ਕੀ ਜਾਣਕਾਰੀ ਦਿੱਤੀ ਗਈ?
ਇਸ ਤੋਂ ਇਲਾਵਾ ਜ਼ਿੰਮੇਵਾਰੀ ਜਿਹੜੀ ਜੰਡਿਆਲਾ ਹਲਕੇ ਦੇ ਇੰਚਾਰਜ, ਖਡੂਰ ਸਭਾ ਹਲਕਾ ਦੇ ਜਿਹੜੇ ਇੰਚਾਰਜ ਹੈਗੇ ਆ, ਉਹ ਵਿਰਸਾ ਸਿੰਘ ਸਹੋਤਾ ਜੀ, ਤੇ ਉਹਨਾਂ ਦੇ ਨਾਲ ਜਿਹੜੀ ਟੀਮ ਨੂੰ ਨਿਯੁਕਤ ਕੀਤਾ ਗਿਆ, ਜਿਨ੍ਹਾਂ ਨੇ ਆਸ਼ਵਾਸਨ ਦਿੱਤਾ ਵੀ ਆਉਣ ਵਾਲੇ ਸਮੇਂ ਤੇ ਪੂਰੇ ਖਡੂਰ ਸਭਾ ਹਲਕੇ ਦੇ ਪਿੰਡ ਪੱਧਰ ਤੇ ਜਿਹੜਾ ਵਰਕ ਕਰਕੇ ਬਹੁਤ ਜਲਦੀ ਜਿਹੜੇ ਵਲੰਟੀਅਰ ਤਿਆਰ ਕੀਤੇ ਜਾਣਗੇ।
ਡਾ ਅੰਬੇਦਕਰ ਜੀ ਦੇ ਸਿਧਾਂਤਾਂ ਬਾਰੇ ਜਾਣਕਾਰੀ ਦਿੱਤੀ ਗਈ ਆ, ਉਹਨਾਂ ਬਾਰੇ ਜਾਗਰੂਕ ਕੀਤਾ ਗਿਆ, ਕੁਝ ਗੱਲਾਂ ਉਹਨਾਂ ਬਾਰੇ ਦੱਸੋ ਜੀ।
ਡਾਕਟਰ BR Ambedkar ਜੀ ਦਾ ਕਨਸੈਪਟ ਜਿਹੜਾ ਹੈਗਾ, ਉਹ ਘਰ ਘਰ ਤੱਕ ਲੈ ਕੇ ਜਾਣ ਦੇ ਲਈ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਹਰ ਵੇਲੇ ਤਤਪਰ ਹੁੰਦੀ ਹੈ, ਕਿਉਂਕਿ ਜਿੰਨਾ ਚਿਰ ਮੂਲ ਨਿਵਾਸੀ ਸਮਾਜ ਦੇ ਰਹਿਬਰਾਂ ਦੀ ਵਿਚਾਰਧਾਰਾ ਘਰ ਘਰ ਤੱਕ ਨਾ ਗਈ, ਓਨਾ ਚਿਰ ਸਮਾਜ ਜਿਹੜਾ ਹੈਗਾ ਜਾਗਰੂਕ ਨਹੀਂ ਹੋਏਗਾ। ਕਿਉਂਕਿ ਬਾਬਾ ਸਾਹਿਬ ਡਾਕਟਰ BR Ambedkar ਕਹਿੰਦੇ ਸੀ, "Political power is the master key which you can open each and every lock." ਕਿਉਂਕਿ ਰਾਜ ਸੱਤਾ ਹੀ ਇੱਕ ਇਹੋ ਜਿਹੀ ਦੁੱਖ ਤਕਲੀਫਾਂ ਦੀ ਚਾਬੀ ਹੈ, ਜਿਹਦੇ ਨਾਲ ਅਸੀਂ ਆਪਣੇ ਸਮਾਜ ਦਾ, ਅਸੀਂ ਜਿਹੜੇ ਦਬੇ ਕੁਚਲੇ ਲੋਕ ਆ, ਉਹਨਾਂ ਦਾ ਜਿਹੜਾ ਪਾਰ ਉਤਾਰਾ ਕਰ ਸਕਦੇ ਹਾਂ। ਤੇ ਅੱਜ ਜਿਹੜੇ ਇੱਥੇ ਵਲੰਟੀਅਰਸ ਇਕੱਠੇ ਹੋਏ ਆ, ਉਹਨਾਂ ਨੂੰ ਨਾਲ ਲੈ ਕੇ ਅੱਜ ਅਸੀਂ ਪ੍ਰਣ ਕੀਤਾ, ਸੰਕਲਪ ਕੀਤਾ ਵੀ ਆ ਹੁਣ ਅਸੀਂ ਘਰ ਘਰ ਤੱਕ ਜਾ ਕੇ ਬਾਬਾ ਸਾਹਿਬ ਡਾਕਟਰ BR Ambedkar ਤੇ ਆਪਣੇ ਰਹਿਬਰਾਂ ਦੀ, ਬਾਬਾ ਜੀਵਨ ਸਿੰਘ ਜੀ ਦੀ ਜਿਹੜੀ ਵਿਚਾਰਧਾਰਾ ਹੈਗੀ, ਉਹ ਘਰ ਘਰ ਤੱਕ ਪਹੁੰਚਾਵਾਂਗੇ।